ਕਿ ਇਹ 45,000 ਨਾਲੋਂ ਵੱਧ, ਮਤਲਬ 25,000 ਦੀ ਲੀਡ ਨਾਲੋਂ ਵੱਧ ਨਾਲ ਜਿੱਤਣ।
ਮੁਕਾਬਲੇ 'ਚ ਕੋਈ ਨਹੀਂ ਮੰਨਦੇ ਤੁਸੀਂ?
ਅਸੀਂ ਮੰਨਦੇ ਨਹੀਂ ਮੁਕਾਬਲਾ ਜੀ, ਇਹ ਪੰਥਕ ਸੀਟ ਹੈ, ਇਹ ਪੰਥਕ ਸੀਟ ਹੈ ਤੇ ਇਹ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ, ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ, ਉਹਨਾਂ ਨੂੰ ਹਮੇਸ਼ਾ ਹੀ ਇਹ ਹਲਕੇ ਦੇ ਲੋਕਾਂ ਨੇ ਹੱਥਾਂ ਤੇ ਚੱਕਿਆ ਹੈ। ਤੇ ਜਿਹੜੀ ਸੰਦੀਪ ਸਿੰਘ ਦੀ ਕੁਰਬਾਨੀ ਹੈ, ਇਹ ਜਿਹੜਾ ਸੂਬਾ ਸਰਹੰਦ ਨੂੰ ਉਹਨੇ ਸੋਧਾ ਲਾਇਆ ਹੈ, ਇਹ ਸੂਬਾ ਸਰਹੰਦ ਪਹਿਲਾਂ ਵੀ ਇੱਕ ਵਾਰੀ ਜੇਲ੍ਹ ਦੇ ਵਿੱਚ ਇੱਕ ਮੁੰਡੇ ਨੂੰ ਕਹਿੰਦਾ, ਉਹਨਾਂ ਮੁੰਡੇ ਨੇ ਕਿਹਾ ਵੀ ਤੂੰ ਮੇਰੇ ਤਾਏ ਨੂੰ ਮਾਰਿਆ। ਉਹ ਕਹਿੰਦਾ, ਕਾਕਾ ਤੂੰ ਉਦੋਂ ਛੋਟਾ ਸੀ, ਜੇ ਵੱਡਾ ਹੁੰਦਾ ਤੈਨੂੰ ਵੀ ਮਾਰਦਾ। ਮਤਲਬ ਇਹ ਉਹ ਬੁੱਚੜ ਪੁਲਿਸ ਅਫਸਰ ਸੀ। ਤੇ ਇਹ ਬਹੁਤ ਵੱਡੀ ਕੁਰਬਾਨੀ ਹੈ ਸੰਦੀਪ ਸਿੰਘ ਸਨੀ ਦੀ ਕਿ ਇਹੋ ਜਿਹੇ ਨੂੰ, ਜਦੋਂ ਕਿ ਉਹ ਤਾਂ ਬੈਠਾ ਸੀ, ਹਮਲਾ ਉਹਨਾਂ ਤਿੰਨਾਂ ਨੇ ਕੀਤਾ। ਤੇ ਬਹੁਤ ਮੈਂ ਇਹਨੂੰ ਉਹਦੀ ਕੁਰਬਾਨੀ ਮੰਨਦਾ ਸੰਦੀਪ ਸਿੰਘ।